ਕਾਰਨ ਸਮਝਦੇ ਹੋ ਇਸ ਪਿੱਛੇ?
ਕਾਰਨ ਉਹਨਾਂ ਦੀ ਮਰਜ਼ੀ ਹੈ ਨਾ ਹੁਣ।
ਇਹ ਤੇ ਬੇਟਾ ਉਹਨਾਂ ਦੀ ਮਰਜ਼ੀ ਹੈ ਨਾ,
ਹਾਂ,
ਉਹਨਾਂ ਦੀ ਮਰਜ਼ੀ ਹੈ, ਜੇ ਦੇ ਦਿੰਦੇ ਆਪਣੇ ਗੁਰੂ ਦੇ ਦਰਸ਼ਨ ਕਰੇ ਆਂਦੇ।
ਲੇਕਿਨ ਪਹਿਲੀ ਵਾਰ ਵੇਖਿਆ ਕਿ ਸੱਠ ਪ੍ਰਤੀਸ਼ਤ ਜਿਹੜਾ ਵਾ ਵੀਜ਼ੇ ਕੱਟ ਹੀ ਦਿੱਤੇ ਗਏ।
ਹਾਂਜੀ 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 ਸਾਡਾ ਤਾਂ ਮਤਲਬ ਇਹ ਸੀ ਵੀ ਜਾਂ ਹਫ਼ਤੇ ਬਾਅਦ ਵਾਪਸ ਕਰ ਦਿਓ, ਵਾਪਸ ਕਰ ਦਿੰਦੇ ਵੀ ਤੁਹਾਨੂੰ ਵੀਜ਼ਾ ਨਹੀਂ ਦੇਣਾ ਹੈਗਾ, ਤੇ ਵਾਪਸ ਕਰ ਦਿੰਦੇ, ਤਿੰਨ ਮਹੀਨੇ ਅਸੀਂ ਵੀ ਨਾ ਉਡੀਕ ਰੱਖਦੇ।
ਹੂੰ ਹਾਂ, ਲੇਕਿਨ ਪਰਿਵਾਰ 'ਚ ਪਰਿਵਾਰ 'ਚ ਤਾਂ ਕਾਫੀ ਖੁਸ਼ੀਆਂ ਵੀ ਹੋਣਗੀਆਂ ਕਿ ਜਾਣਾ ਹੈ।
ਪੂਰੀ ਤਿਆਰੀ ਕੀਤੀ। ਬਹੁਤ ਜ਼ਿਆਦਾ, ਕੋਈ ਕੋਈ ਨਿਸ਼ਾਨੀ ਮੰਗਦਾ, ਕੋਈ ਕੋਈ ਨਿਸ਼ਾਨੀ, ਹੁਣ ਕਿਤੇ ਰਹਿ ਗਈ ਵਿੱਚੇ ਸਾਰੀ ਕੁਛ।
ਤੁਹਾਡੇ ਉਹਦਾ ਪਾਕਿਸਤਾਨ 'ਚ ਪ- ਪਿਛੋਕੜ ਹੈ ਕੋਈ ਪਾਕਿਸਤਾਨ ਦੇ ਵਿੱਚ ਤੁਹਾਡਾ?
ਨਹੀਂ, ਸਾਡੇ ਨਹੀਂ, ਪਹਿਲਾਂ ਸਾਡੀ ਮੰਮੀ ਸੀ ਉੱਥੇ ਦੇ ਵੀ, ਮਤਲਬ ਹੈ ਸੀ, ਪੂਰੇ ਹੋ ਗਏ।
ਅੱਛਾ, ਕੀ ਲੱਗਦਾ ਜੇ ਉੱਥੇ ਚਲੇ ਜਾਂਦੇ ਤੇ ਮਾਂ ਨੂੰ ਵੀ ਯਾਦ ਹੋਣਾ ਸੀਗਾ ਕਿ ਉਹਨਾਂ ਨੂੰ ਵੀ ਸਜਦਾ ਹੋਣਾ ਸੀਗਾ ਨਾਲ।
ਹਾਂਜੀ। ਯਾਦ ਹੋਣਾ ਸੀ।
ਮਲਾਲ ਹੈ ਤੁਹਾਨੂੰ ਥੋੜਾ ਜਿਹਾ, ਕਿਉਂਕਿ ਤੁਹਾ- ਤੁਹਾਡੀਆਂ ਅੱਖਾਂ ਦੱਸਦੀਆਂ ਪਈਆਂ ਨੇ ਕਿ ਤੁਸੀਂ ਜਾਣਾ ਚਾਹੁੰਦੇ ਸੀਗੇ ਉੱਥੇ।
ਜਾਣਾ ਖੁਸ਼ੀ ਤੇ ਬੜੀ ਸੀ, ਪਰ ਅੱਜ ਦੁੱਖ ਦੀ ਗੱਲ ਜਿਹੜਾ ਨਹੀਂ ਦਿੱਤਾ ਨਾ।
ਹਾਂ, ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਗੁਰੂ ਮਹਾਰਾਜ।
ਵਾਹਿਗੁਰੂ ਅੱਗੂ ਦੇਗਾ।
ਹਾਂ, ਕਿਉਂਕਿ ਅਰਦਾਸ ਨੂੰ ਪੂਰ ਹਮੇਸ਼ਾ ਪੈਂਦੀ ਹੈ।
ਆਹ ਬਸ ਬਸ ਮਹਾਰਾਜ ਨੇ ਮੰਗਾਣੇ ਦਾ ਅੱਗੋਂ ਮੰਗਾ ਲਏਗਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਆਹ
ਪਰਿਵਾਰ 'ਚ ਹੋਰ ਕੌਣ ਕੌਣ ਨੇ ਜੀ ਤੁਹਾਡੇ?
ਸਾਡੇ ਬੱਚੇ ਨੇ, ਆਦਮੀ ਮੇਰਾ ਨਹੀਂ, ਡੈਥ ਹੋ ਗਈ।
ਅੱਛਾ, ਹਾਂ।
ਬੱਚੇ ਨੇ ਤਿੰਨ।
ਹੈ ਨਾ।
ਔਰ ਅ, ਤੁਹਾਡੇ ਨਾਲ ਕਾਫੀ ਹੋਰ ਵੀ ਲੋਕ ਹੋਣਗੇ।
ਆਹ ਮੇਰੇ ਆਪਣੇ ਪਿੰਡ ਦੇ ਜੀ ਛੇ ਜੀ ਇੱਕੋ ਹੀ ਵਿਹੜੇ ਦੇ, ਇੱਕੋ ਹੀ ਘਰ ਦੇ।
ਤੁਸੀਂ ਕਿੰਨੀ ਵਾਰ ਹੋ ਕੇ ਆਏ ਹੋ ਪਾਕਿਸਤਾਨ?
ਹੈਂ,
ਤੁਸੀਂ ਪਾਕਿਸਤਾਨ ਕਿੰਨੀ ਵਾਰ ਹੋ ਕੇ ਆਏ ਹੋ ਪਹਿਲੋਂ?
ਮੈਂ ਪੰਜ ਛੇ ਵਾਰ ਗਈ ਹਾਂ।
ਪਹਿਲੋਂ ਗਏ ਸੀਗੇ ਤੇ ਇਸ ਵਾਰ ਵੀ ਵੀ ਲਵਾਇਆ ਸੀ?
ਹਾਂਜੀ। ਇਹਨਾਂ ਨੇ, ਹਾਂ, ਇਹਨਾਂ ਨੂੰ ਹਲਕੀ ਤਕਲੀਫ ਹੋ ਗਈ ਇਸ ਵਾਰ।
ਹਾਂ, ਕੀ ਲੱਗਦਾ ਨਹੀਂ ਕਿ ਅ, ਵੀ ਪਾਸਪੋਰਟ ਉਨੇ ਬੰਦੇ?
ਇਹਨਾਂ ਨੂੰ ਪਤਾ ਹੋਏਗਾ ਬੇਟਾ ਇਹਨਾਂ ਨੇ ਕੀ ਕੀਤਾ ਏ, ਇਹਨਾਂ ਨੂੰ ਪਤਾ ਹੋਵੇਗਾ ਇਸ ਚੀਜ਼ ਦਾ।
ਹਾਂ, ਕੀ ਲੱਗਦਾ ਪਾਸ?
ਹੈਂ, ਐਸੇ ਪਾਸਪੋਰਟ ਤੇ ਅਮਰੀਕਾ ਤਿੰਨ ਵਾਰੀ, ਦੋ ਵਾਰੀ ਗਏ ਆ।
ਹਾਂ, ਲੇਕਿਨ ਤੁਸੀਂ ਅਮਰੀਕਾ ਦੀ ਗੱਲ ਕੀਤੀ, ਉਹ ਕਹਿੰਦੇ ਬਾਹਰ ਦੇ ਦੇਸ਼ ਦੇ ਨਾਗਰਿਕ ਜਿਹੜੇ ਨੇ ਉਹ ਉਸ ਤਰ੍ਹਾਂ ਹੀ ਔਨ the arrival ਜਾ ਸਕਦੇ ਨੇ। ਕੀ ਲੱਗਦਾ ਭਾਰਤ ਨਾਲ ਕੋੜ ਕੱਢ ਰਹੀ ਪਾਕਿਸਤਾਨ ਕਿਸੇ ਜਗ੍ਹਾ ਤੇ?
ਬੇਟਾ ਜੀ, ਉਹ ਤਾਂ ਤੁਹਾਡੀ ਗੱਲ ਠੀਕ ਏ, ਉਹ ਫਿਰ ਵੀਜ਼ਾ ਵੀ ਅਮਰੀਕਾ ਤੋਂ ਲੱਗਦੇ ਨੇ ਨਾ, ਯੂ ਐਸ ਤੋਂ, ਉੱਥੋਂ ਅਮਰੀਕਾ ਤੋਂ ਵੀਜ਼ੇ ਲੱਗਦੇ ਨੇ, ਇੱਥੋਂ ਥੋੜ੍ਹੇ।
ਹਾਂ ਹਾਂ ਹਾਂ।
ਇੱਥੋਂ ਤੇ ਇਹਨਾਂ ਨੇ ਹੁਣ ਇਨਕਾਰ ਕਰ ਦਿੱਤੀ, ਹੁਣ ਇਹਨਾਂ ਦੇ ਹੱਥ 'ਚ ਦੁੱਖ ਤੇ ਹੁੰਦਾ ਹੀ ਹੈ, ਹਨਾ।
ਕਿੰਨਾ ਕੁ ਮਨ ਕਿੰਨਾ ਕੁ ਮਨ ਨੂੰ? ਹਾਂ
ਮੈਂ ਯਾਤਰੂ ਪਹਿਲੀ ਵਾਰੀ ਚੱਲੀ ਸੀ ਨਾਲ, ਚਲੋ ਆਓ ਤੁਹਾਨੂੰ ਵੀ ਦਰਸ਼ਨ ਕਰਾ ਕੇ ਲਿਆਵਾਂ।
ਹਾਂ
ਖਰਚਾ ਤਾਂ ਕਿਸੇ ਦਾ ਆਪਣਾ ਆਪਣਾ ਹੋਣਾ ਹੁੰਦਾ ਵੇ, ਹਨਾ।
ਹਾਂ ਹਾਂ
ਤੇ ਮਨ ਕਿੰਨਾ ਦੁਖੀ ਹੁੰਦਾ। ਮੈਂ ਛੇ ਮਹੀਨੇ ਬੱਝੀ ਸੀ, ਹਰ ਇੱਕ ਦੇ ਫੇਰਾ ਮਾਰ, ਉੱਥੇ ਮਾਰ, ਆਓ ਫਲਾਣੇ ਚੱਲੀਏ, ਆਓ ਢਿੰਗੜਿਆ ਚੱਲੀਏ।
ਹਾਂ
ਕਿੰਨੀ ਤਕਲੀਫ ਦਿੱਤੀ ਮੈਂ ਆਪਣੇ ਯਾਤਰੂਆਂ ਨੂੰ, ਤੇ ਹੁਣ ਅੱਜ ਤਿਆਰ ਹੋਏ ਰਹਿ ਗਏ ਨੇ, ਕਿੰਨਾ ਦੁੱਖ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਐਵੇਂ ਕਰਨ, ਅੱਗੋਂ ਰੂਲ ਕੱਢ ਦੇਣ।
ਤੁਸੀਂ ਹਾਂ
ਜੇ ਇਹਨਾਂ ਨੇ ਵੀਜ਼ੇ ਨਹੀਂ ਸਾਰੇ ਪਾਸਪੋਰਟਾਂ ਦੇ ਲੈਣ ਤੇ ਪਾਸਪੋਰਟ ਉਨੇ ਲਿਆ ਕਰਨ ਜਿੰਨੇ ਇਹਨਾਂ ਨੂੰ ਥਰੈਜ ਨੇ।
ਬਿਲ ਹੂੰ ਹਾਂ,
ਕੀ ਵਿਊ ਹੈਗਾ ਤੇ ਇਹਦੇ ਬਾਰੇ ਤੇ ਉਹੀ ਜਾਣ ਸਕਦੇ ਆ। ਪਤਾ ਨਹੀਂ ਹੁਣ ਕੀ ਰੀਜ਼ਨ ਕੀ ਹੈ।
ਆਈਡੀਆ ਹੈਗਾ। ਹੂੰ
ਸੋ ਵੈਸੇ ਲੱਗ ਜਾਂਦੇ।
ਇਹ ਇਸ ਵਾਰ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਸੱਠ ਪ੍ਰਤੀਸ਼ਤ ਜਿਹੜੇ ਵੀਜ਼ੇ ਉਹ ਕੱਟ ਦਿੱਤੇ ਗਏ।
ਹਾਂ,
ਤੁਹਾਨੂੰ ਲੱਗਦਾ ਕਿ ਜਾਂ ਅ, ਕਹਿਣ ਚ?
ਹਾਂਜੀ ਹਾਂਜੀ। ਮੇਰੇ ਹਿਸਾਬ ਨਾਲ ਤਾਂ ਮੈਨੂੰ ਇਦਾਂ ਲੱਗਦਾ ਜਿਵੇਂ ਤੇਤੀ ਪਰਸੈਂਟ ਦਿੱਤੇ, ਤੇਤੀ ਪਰਸੈਂਟ ਨੇ, ਸੱਠ ਨਹੀਂ ਹੈਗੇ, ਕਿਉਂਕਿ ਬਾਈ ਸੌ ਚੋਂ ਸੱਤ ਸੌ ਤੇ ਤਰੇਹਠ ਦਿੱਤੇ, ਤੇ ਜੇ ਸੱਤ ਨੂੰ ਅਸੀਂ ਮਲਟੀਪਲਾਈ ਕਰਦੇ ਆ।
ਹੂੰ ਹਾਂ, ਹਾਂਜੀ, ਸੱਤ ਸੌ ਸੱਤ ਨਹੀਂ, ਸੱਠ ਪਰਸੈਂਟ ਹੀ ਬਣਦੇ ਆ ਜੀ। ਸੱਠ ਪਰਸੈਂਟ ਜਿਹੜੇ ਵੀਜ਼ੇ ਉਹ ਕੱਟੇ ਗਏ ਆ ਤੇ ਤੇਤੀ ਪਰਸੈਂਟ ਹੀ ਮਿਲੇ ਆ ਜੀ ਐਤਕੀ। ਐਤਕੀ ਤੇਤੀ ਵਾਲਾ ਪਾਸ ਕਰਤਾ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਤੇਤੀ ਵਾਲਾ ਪਾਸ ਮਸਾ ਹੁੰਦਾ, ਬੜੀ ਮੁਸ਼ਕਲ ਨਾਲ ਉਹ ਪਾਸ ਬੜੀ ਮੁਸ਼ਕਲ ਹੋਏ ਨੇ।
ਹਾਂਜੀ। ਲੇਕਿਨ ਮੈਂ ਨਾ ਬੀਜੀ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਦੀ ਅੱਖਾਂ 'ਚ ਅੱਥਰ ਸੀਗੇ, ਕਹਿੰਦੇ ਕਿ ਮੈਂ ਮੇਰੀ ਮਾਤਾ ਜੀ ਉੱਧਰ ਦੇ ਸੀਗੇ, ਮੈਂ ਜਾਂਦੀ ਸ਼ਾਇਦ ਉਹਨਾਂ ਨੂੰ ਵੀ ਸਜਦਾ ਕਰ ਦਿੰਦੀ। ਕੀ ਲੱਗਦਾ ਕਿ ਪਾਕਿਸਤਾਨ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਇਸ ਚੀਜ਼ ਨੂੰ?
ਹਾਂ, ਨਹੀਂ ਇਹ ਤਾਂ ਫਿਰ ਬੜੀ ਬੜੀ ਵੱਡੀ ਆਸਥਾ ਸੀ ਜੀ ਉਹਨਾਂ ਦੀ, ਹੈਂ।
ਹੂੰ
ਇੱਕ ਵਿਛੜੀਆਂ ਰੂਹਾਂ ਨੇ ਵੀ ਮਿਲਣਾ ਸੀ ਤੇ ਗੁਰੂ ਘਰ ਦੇ ਵੀ ਦਰਸ਼ਨ ਕਰਨੇ ਸੀ, ਤੇ ਬੜੀ ਵੱਡੀ ਇੱਕ ਨਾ ਉਹਨਾਂ ਨਾਲ ਕਹਿ ਸਕਦਾ ਵੀ ਦੁਖਾਂਤ ਹੀ ਹੈ।
ਹੂੰ ਹੂੰ ਬਿਲਕੁਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ
ਮੇਰਾ ਨਾਮ ਸੰਗਤ ਸਿੰਘ, ਪਿੰਡ ਤਲਵੰਡੀ ਸੱਲਾ, ਜ਼ਿਲ੍ਹਾ ਹੁਸ਼ਿਆਰਪੁਰ।
ਜੀ।
ਅਸੀਂ ਪਹਿਲੀ ਵਾਰੀ ਵੀ- ਵੀਜ਼ੇ ਅਪਲਾਈ ਕੀਤੇ ਸੀਗੇ ਤੇ ਪਹਿਲੀ ਵਾਰੀ ਵੀਜ਼ੇ ਲੱਗ ਗਏ।
ਹੂੰ
ਪਹਿਲੀ ਵਾਰੀ ਅਸੀਂ ਜਾ ਰਹੇ ਹਾਂ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ। ਅਸੀਂ ਇੱਕ ਪਿੰਡ ਦੇ ਛੇਆਂ ਮੈਂਬਰਾਂ ਨੇ ਪਾਸਪੋਰਟ ਅਪਲਾਈ ਕੀਤੇ ਸੀਗੇ, ਜਿਨ੍ਹਾਂ ਵਿੱਚ ਦੋ ਦੇ ਲੱਗੇ ਆ, ਚਾਰਾਂ ਦੇ ਨਹੀਂ ਲੱਗੇ ਆ।
ਹੂੰ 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 ਹੂੰ
ਸਾਨੂੰ ਖੁਸ਼ੀ ਵੀ ਬਹੁਤ ਆ ਕਿ ਅਸੀਂ ਗੁਰਧਾਮਾਂ ਦੀ ਸੇਵਾ ਕਰਨ ਵਾਸਤੇ ਜਾ ਰਹੇ ਹਾਂ ਤੇ ਚਾਰਾਂ ਦੇ ਨਹੀਂ ਲੱਗੇ, ਅਸੀਂ ਉਹਦੇ ਵਾਸਤੇ ਨਾਰਾਜ਼ ਆ।
ਹੂੰ
ਅਸੀਂ ਗੌਰਮੈਂਟ ਨੂੰ ਇਹ ਕਹਿੰਦੇ ਆ ਕਿ ਜਿਹੜੀ ਪਾਸਪੋਰਟ ਜਿਹੜੀ ਇਹ ਇਹ ਖਤਮ ਕੀਤਾ ਜਾਵੇ, ਜਿਹੜਾ ਪਾਸਪੋਰਟ ਤੇ ਵੀਜ਼ਾ ਲੱਗਦਾ, ਆਧਾਰ ਕਾਰਡ ਤੇ ਸਾਨੂੰ ਐਂਟਰੀ ਦਿੱਤੀ ਜਾਵੇ ਹਰ ਗੁਰਸਿੱਖ ਨੂੰ।
ਹੂੰ ਹੂੰ ਲੇਕਿਨ ਇਹ ਇਹ ਡੋਮੈਸ ਜਿਹੜਾ ਇੱਥੇ ਦਾ ਰੂਲ ਕਰਤਾ ਜੀ, ਕਹਿੰਦੇ ਕਿ ਵਿ- ਵਿਦੇਸ਼ ਤੋਂ ਜਿਹੜਾ ਬੰਦਾ ਵੀ ਆਵੇ, ਕਰਤਾਰਪੁਰ ਸਾਹਿਬ ਸਿਰਫ ਡਾਕੂਮੈਂਟ ਦਿਖਾਵੇ ਤੇ ਜਾ ਸਕਦਾ। ਕੀ ਲੱਗਦਾ ਨਹੀਂ ਕਿ ਭਾਰਤ ਨਾਲ ਥੋੜਾ ਜਿਹਾ ਤਲਖੀ ਆ, ਤਾਂ ਕਰਕੇ ਕੀਤਾ ਜਾ ਰਿਹਾ?
ਵਿਤਕਰਾ ਕਰ ਰਹੇ ਆ, ਤਲਖੀ ਆ, ਤਾਂ ਹੀ ਕਰ ਰਹੇ ਆ।
ਹੂੰ
ਜਦੋਂ ਕਰਤਾਰਪੁਰ ਅਸੀਂ ਜਾ ਸਕਦੇ ਆ ਪੰਜਾਬ ਦੇ ਲੋਕ ਜਾਂ ਇੰਡੀਆ ਦੇ ਲੋਕ, ਤੇ ਕਿਉਂ ਨਹੀਂ ਅਸੀਂ ਨਨਕਾਣਾ ਸਾਹਿਬ ਆਪਣੇ ਗੁਰਧਾਮਾਂ ਦੀ ਸ- ਵਾਸਤੇ ਨਹੀਂ ਜਾ ਸਕਦੇ?
ਹੂੰ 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 ਹੂੰ
ਉੱਥੇ ਵੀ ਜਾ ਜਾਣਦੇ ਨੇ ਸਾਨੂੰ। ਅਸੀਂ ਦੇਖੋ, ਉਮਰਾਂ ਸਾਡੀਆਂ ਚਾਲੀ ਤੋਂ ਲੈ ਕੇ ਅੱਸੀ ਨੱਬੇ ਤੱਕ ਵੀ ਚੱਲ ਜਾਂਦੇ ਆ, ਹਨਾ? ਤੇ ਅਸੀਂ ਕੋਈ ਅੱਤਵਾਦੀ ਤੇ ਹੈ ਨਹੀਂ ਜਿਹੜੇ ਜਾ ਕੇ ਉਹ ਕ- ਕਰਾਂਗੇ ਉਹੋ ਜਿਹਾ ਕੰਮ।
ਹੂੰ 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 ਹੂੰ
ਅਸੀਂ ਮੈਂ ਮੈਂ ਇੰਸਪੈਕਟਰ ਪੈਨਸ਼ਨ ਆਇਆ ਪੁਲਿਸ ਦੇ ਵਿੱਚੋਂ, ਠੀਕ ਆ।
ਹੂੰ
ਇਹ ਜਿਹੜੇ ਨਾਲ ਮੇਰੇ ਆ, ਇਹ ਵੀ ਫੌਜੀ ਬੰਦਾ ਸੀ।
ਹੂੰ
ਤਾਂ ਅਸੀਂ ਬਹੁਤ ਯਾਰ ਇਹ ਨਾਰਾਜ਼ਗੀ ਸਾਨੂੰ, ਇਹ ਸਾਨੂੰ ਦਿਲੋਂ ਦਿਲੋਂ ਅਸੀਂ ਕਹਿੰਦੇ ਆ ਕਿ ਇਹ ਸਾਡੇ ਨਾਲ ਹੁੰਦੇ।
ਹੂੰ
ਅਸੀਂ ਪਹਿਲੀ ਵਾਰੀ ਜਾ ਰਹੇ ਆ, ਇਹ ਪੰਜ ਛੇ ਵਾਰੀ ਗਏ ਆ, ਸਾਡੀ ਭਰਜਾਈ ਲੱਗਦੇ ਆ ਕਿ ਸਾਨੂੰ ਦੱਸਦੇ ਕਿ ਇੱਥੇ ਆ ਸੀ, ਇੱਥੇ ਆ ਸੀ, ਤੇ ਸਾਨੂੰ ਜਾਣਕਾਰੀ ਦਿੰਦੇ।
ਹਾਂਜੀ ਹਾਂ ਜੀ ਜੀ ਲੇਕਿਨ ਇਹ ਐਤਕੀ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਸੱਠ ਪ੍ਰਤੀਸ਼ਤ ਵੀਜ਼ੇ ਜਿਹੜੇ ਕੱਟ ਦਿੱਤੇ ਗਏ। ਤੇਈ ਸੌ ਕੁਝ ਵੀਜ਼ੇ ਸੀਗੇ, ਸੱਤ ਸੌ ਕੁਝ ਲੱਗੇ ਨੇ। ਕੀ ਲੱਗਦਾ ਕਿ ਇਸ ਗਵਰਨਮੈਂਟ ਨੂੰ ਉਸੇ ਟਾਈਮ ਪਾਸਪੋਰਟ ਵਾਪਸ ਕਰ ਦੇਣੇ ਚਾਹੀਦੇ ਸੀ ਜੇ ਵੀਜ਼ੇ ਨਹੀਂ ਲਗਾਉਣੇ ਸੀ? ਤਿੰਨ ਤਿੰਨ ਮਹੀਨੇ ਦਾ ਵੇਟ ਕੀਤਾ ਲੋਕਾਂ ਨੇ ਸਾਰਿਆਂ ਨੇ ਜੀ।
ਜੇਕਰ ਵੀਜ਼ੇ ਨਹੀਂ ਲਗਾਣੇ ਤੇ ਇਹਨਾਂ ਦੀ ਫੀਸ ਜਮ੍ਹਾਂ ਕਿਉਂ ਕਰਨ ਦੀ? ਤੁਸੀਂ ਜਿੰਨੇ ਵੀਜ਼ੇ ਲਾਣੇ ਆ, ਤੁਸੀਂ ਪਾਸਪੋਰਟ ਉਨੇ ਕੁ ਲਓ, ਜਿੰਨੀ ਕੁ ਤੁਹਾਡੀ ਹੈਗੀ ਆ ਕੰਪੈਸਿਟੀ ਆ, ਉਨੇ ਵੀਜ਼ੇ ਲਓ।
ਹੂੰ ਹੂੰ
ਜੇ ਕੰਪੈਸਿਟੀ ਨਹੀਂ ਹੈਗੀ ਤਾਂ ਉਨੇ ਨਾ ਲਓ ਤੁਸੀਂ।
ਹੂੰ
ਖੱਜਲ ਖੁਆਰ ਤਿੰਨ ਮਹੀਨੇ ਹੋ ਗਏ ਸਾਨੂੰ ਉਧਰ ਉਧਰ ਗੇੜੇ ਮਾਰਦੇ ਨੇ, ਫੀਸਾਂ ਜਮ੍ਹਾਂ ਕਰਾਉਂਦੇ ਹੋ, ਕਿਤੇ ਕਿਧਰੇ ਜਾਓ, ਕਿਧਰੇ ਕਿਧਰੇ ਜਾਓ।
ਹੂੰ
ਹੁਣ ਇਹ ਫੇਰ ਵਿਚਾਰੇ ਕਿਰਾਇਆ ਲਾ ਕੇ ਆਏ ਆ, ਫੇਰ ਜਾਣਗੇ ਉੱਥੇ।
ਹੂੰ ਕੀ ਇੱਕ ਵਫਦ ਮਿਲੇਗਾ ਜੀ ਕੋਈ ਉਹ ਪਾਕਿਸਤਾਨ ਦੀ ਗਵਰਨਮੈਂਟ ਨੂੰ, ਜਾਂ ਉੱਥੇ ਲੈਟਰ ਦਿੱਤੀ ਜਾਏਗੀ ਵਾਇਆ ਪਾਕਿਸਤਾਨ ਗੁਰਦੁਆਰਾ ਕਮੇਟੀ ਰਾਹੀਂ ਕਿ ਇਸ ਤਰ੍ਹਾਂ ਦੇ ਨਾ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾਵੇ? ਆਸਥਾ ਸੀਗੀ, ਸਵੇਰੇ ਸ਼ਾਮ ਅਰਦਾਸ ਕਰਦੇ ਅਸੀਂ ਕਿ ਇਸ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ, ਉੱਨੀ ਸੌ ਸੰਤਾਲੀ ਤੋਂ ਬਾਅਦ ਕਈ ਲੋਕ ਪਹਿਲੀ ਵਾਰ ਜਾਣ ਵਾਲੇ ਸਨ। ਕੀ ਲੱਗਦਾ ਕਿ ਉਹਨਾਂ ਦੀ ਮਨਾਂ ਨੂੰ ਠੇਸ ਪਹੁੰਚਿਆ, ਇਹਨੂੰ ਲੈ ਕੇ ਕੋਈ ਮੰਗ ਪੱਤਰ ਦਿੱਤਾ ਜਾ ਸਕਦਾ ਜੀ?
ਮੰਗ ਪੱਤਰ ਦਿੱਤਾ ਜਾ ਸਕਦਾ। ਅਸੀਂ ਤੇ ਕਹਿੰਦੇ ਆ, ਦੋਨੇ ਗੌਰਮੈਂਟਾਂ ਨੂੰ ਕਹਿੰਦੇ ਆ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਵੀਜ਼ੇ ਸਾਡੇ ਆ ਆਧਾਰ ਕਾਰਡ ਦੇ ਹੋਣੇ ਚਾਹੀਦੇ ਆ।
ਉਹਨਾਂ ਰੇਵਲ ਹੋਣੇ ਚਾਹੀਦੇ ਆ।
ਜੇ ਪਾਸਪੋਰਟ ਦੇ ਵੀ ਲੱਗਣੇ, ਸਾਰਿਆਂ ਦੇ ਵੀਜ਼ੇ ਲੱਗਣੇ ਚਾਹੀਦੇ ਆ।
ਹੂੰ ਹੂੰ
ਤੁਸੀਂ ਉਨੇ ਕੁ ਪਾਸਪੋਰਟ ਹੋ ਜਿੰਨੇ ਤੁਸੀਂ ਵੀਜ਼ੇ ਲਾਣੇ ਆ।
ਜਿੰਨੇ ਮਤਲਬ ਜਾਂ ਤੇ ਫਿਰ ਟੋਟਲ ਜਿੰਨੇ ਸੱਦਿਆ ਸੱਦਦੇ ਆ ਨਾ, ਵੀ ਮਤਲਬ ਉਹ ਫਿਰ ਪ- ਪਹਿਲਾਂ ਕਨਫਰਮ ਕਰ ਲਿਆ ਕਰਨ, ਹਨਾ, ਤੇ ਉਹ ਫਿਰ ਉਸ ਤੋਂ ਬਾਅਦ ਆ ਫਿਰ ਤਾਂ ਕਿਉਂਕਿ ਜਿਹੜੇ ਹੈਗੇ ਫਿਰ ਓਨੇ ਤੇ ਹੋਣ ਨਾ।
ਜੀ ਹੂੰ ਹਾਂ, ਲੇਕਿਨ
ਹਾਂ, ਤੇ ਦੂਜੇ ਫਿਰ ਹਰ ਇੱਕ ਨੂੰ ਸੱਦ ਲਿਆ, ਫਿਰ ਸਾਰੇ ਕਿੰਨੇ ਲੋਕੀ ਆ ਜਾਂਦੇ ਹਨਾ।
ਲੇਕਿਨ ਵੀ ਜੀ, ਜਿਹੜੇ ਵਿਦੇਸ਼ ਤੋਂ ਲੋਕ ਨੇ, ਉਹ ਔਨ the arrival visa ਉਹਨਾਂ ਨੂੰ ਮਿਲਦਾ ਪਿਆ।
ਤੇ ਫਿਰ ਸਾਨੂੰ ਵੀ ਸਾਨੂੰ ਆਧਾਰ ਕਾਰਡ ਵੀ ਚਾਹੀਦਾ, ਆਧਾਰ ਕਾਰਡ ਤੇ ਚਾਹੀਦਾ ਹੈ ਨਾ।
ਹਾਂ, ਤੁਸੀਂ ਪਹਿਲੀ ਵਾਰ ਜਾ ਰਹੇ ਸੀਗੇ?
ਹਾਂ, ਮੈਂ ਪਹਿਲੀ ਵਾਰੀ ਜਾਣਾ ਹੈਗਾ।
ਤੇ ਤੁਹਾਡੇ ਸੀ ਕੋਈ ਉਧਰ ਪਰਿਵਾਰਕ ਮੈਂਬਰ ਪਿਛੋਕੜ?
ਨਹੀਂ, ਮੇਰੇ ਨਹੀਂ, ਨਹੀਂ ਕੋਈ ਨਹੀਂ ਹੈਗੇ, ਸਾਡੇ ਕੋਈ ਨਹੀਂ ਹੈਗੇ। ਅਸੀਂ ਉਦੋਂ ਛੋਟੇ।
ਜਦੋਂ ਜਦੋਂ ਸਵੇਰੇ ਸ਼ਾਮ ਅਰਦਾਸ ਕਰਦੇ ਸੀ ਉਹ ਕਿ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਹੋਣ, ਉਦੋਂ ਅਸੀਂ ਹਮੇਸ਼ਾ ਸਾਡੀਆਂ ਆਪਣੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਉਹ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਹੋਣ, ਲੇਕਿਨ ਜਦੋਂ ਨਹੀਂ ਹੁੰਦੇ ਉਦੋਂ ਮਨ 'ਚ ਕਿੰਨਾ ਕੁ ਮਲਾਲ ਹੁੰਦਾ ਜੀ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਆਹੋ, ਉਹਨਾਂ 'ਚ ਬੜਾ ਦੁੱਖ ਹੁੰਦਾ, ਦੁੱਖ ਲੱਗਦਾ। ਹਾਂਜੀ ਹਾਂਜੀ, ਕਿਉਂਕਿ ਚਲੋ ਅਸੀਂ ਵੀ ਜਾਂਦੇ, ਅਸੀਂ ਵੇਖ ਚਾਖ ਤੇ ਆਉਂਦੇ ਹੈ ਨਾ ਉੱਦਾਂ।
ਦੁੱਖ ਲੱਗਦਾ ਜੀ। ਹਾਂਜੀ, ਬੀਬੀਆਂ ਜ਼ਿਆਦਾ ਸੈਂਟੀਮੈਂਟਸ ਹੁੰਦੀਆਂ ਉਹ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਲੈ ਕੇ, ਹਨਾ ਜੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਲੇਡੀਜ਼ ਨੂੰ ਜ਼ਿਆਦਾ ਹੁੰਦਾ।
ਹਾਂ ਹਾਂ, ਤੇ ਹੁਣ ਦੁਬਾਰਾ ਅਪਲਾਈ ਕਰੋਗੇ?
ਹਾਂਜੀ। ਹਾਂ, ਕਰੂੰਗੀ। ਹੂੰ, ਮੈਂ ਛੱਡਦੀ ਨਹੀਂ, ਮੈਂ ਹਰ ਵਾਰੀ ਕਰਦੀ ਹਾਂ।
ਹਾਂਜੀ, ਕਿੰਨੀ ਵਾਰ ਰਿਫਿਊਜ਼ਲ ਮਿਲੀ ਹੈ ਇਸ ਵਾਰ?
ਹਾਂ।
ਅਗਲੇ ਫਰਵਰੀ ਚ ਕਰੇਂਗੇ ਕਰਨਗੇ।
ਚਲੋ, ਮੈਂ ਜੋਬ ਕਰਦੀ ਸੀ, ਮੈਂ ਰਿਟਾਇਰਮੈਂਟ ਹੋਈ ਮੇਰੀ ਥੋੜਾ ਚਿਰ ਹੋਇਆ, ਦੋ ਕੁ ਸਾਲ, ਦੋ ਤਿੰਨ ਸਾਲ ਹੋ ਗਏ ਆ।
ਹਾਂਜੀ ਹਾਂਜੀ,
ਹਾਂਜੀ, ਤੇ ਬੇਟਾ ਮੇਰਾ sgpc 'ਚ ਹੈ, ਉਹ ਵੀ ਹਾਂਜੀ ਕਾਲਜ ਦੇ ਵਿੱਚ ਇੰਸਪੈਕਟਰ ਹੈ, ਸੁਪਰਡੈਂਟ ਵਧੀਆ।
ਅੱਛਾ ਜੀ, ਠੀਕ ਹੈ।
ਛੋਟਾ ਵੀ ਮੇਰਾ ਬੇਟਾ ਜਿਹੜਾ ਵਾ ਉਹ ਇਹਦੇ 'ਚ ਹੈਗਾ ਵਾ, ਜਿਹੜੇ ਫਾਇਰ ਬ੍ਰਿਗੇਡ ਹੈ।
ਹੂੰ,
ਹਾਂਜੀ, ਛੋਟੀ ਜਿਹੀ ਸਾਡੀ ਫੈਮਿਲੀ ਆ।
ਲੇਕਿਨ ਬੀਜੀ ਲੱਗਦਾ
ਤੇ ਬੜਾ ਹੀ ਉਹਨਾਂ ਨੂੰ ਜ਼ਿਆਦਾ ਵੀ ਜਾਣਗੇ, ਸਾਡੀ ਮੰਮੀ ਵੀ ਜਾਣਗੇ, ਬੜੇ ਖੁਸ਼ ਸੀਗੇ।
ਹਾਂ ਹਾਂ, ਲੇਕਿਨ ਬੀਜੀ ਲੱਗਦਾ ਨਹੀਂ ਉਧਰ ਹਾਲਾਤ ਬੜੇ ਮਾੜੇ ਨੇ, ਕਿ ਹੁਣ ਥੋੜੇ ਦਿਨ ਪਹਿਲਾਂ ਬਲਾਸਟ ਵੀ ਹੋਇਆ, ਕੀ ਲੱਗਦਾ ਇਹ ਵੀ ਕਾਰਨ ਹੋ ਸਕਦਾ?
ਹਾਂਜੀ, ਹਾਂ, ਇਹ ਵੀ ਗੱਲ ਠੀਕ ਹੈ, ਇਹ ਤੇ ਹੈ ਹੀ ਆ, ਹਾਂਜੀ।
ਹੂੰ, ਕਿ ਉਹਨਾਂ ਨੇ ਸਿਕਿਉਰਿਟੀ ਪਰਪਸ ਦੇ ਹਿਸਾਬ ਨਾਲ ਕਹਿ ਤਾ ਨਾ ਇਹਨੇ ਬੰਦੇ ਭੇਜੋ।
ਹਾਂ, ਇਹ ਵੀ ਗੱਲ ਕੀ ਪਤਾ, ਇਹ ਵੀ ਹੋ ਸਕਦਾ।
ਹਾਂ ਹਾਂ, ਤਾਂ ਕਰਕੇ ਕਿ।
ਹੂੰ
ਹਾਂ, ਉਹ ਤੇ ਹੁਣ ਉਹਨਾਂ ਦਾ ਮੁਲਕ, ਉਹਨਾਂ ਨੂੰ ਪਤਾ ਹੈ ਨਾ, ਆਪਾਂ ਨੂੰ ਕੀ ਪਤਾ ਲੱਗਦਾ, ਠੀਕ ਹੈ ਹਨਾ।
ਹੂੰ ਹੂੰ
ਪਰ ਚਲੋ ਖਬਰਾਂ ਖੁਬਰਾਂ ਤੇ ਆ ਜਾਂਦੀਆਂ, ਸੁਣ ਲਈਦੀਆਂ ਤੇ ਪਰ ਹੁਣ ਇਹ ਨਹੀਂ ਪਤਾ ਵੀ ਉਹ ਤੁਹਾਨੂੰ ਪਤਾ ਜਿੱਦਾਂ ਦਾ ਮੁਲਕ ਹੈਗਾ ਉੱਦਾਂ ਹੈ ਨਾ, ਡਰ ਵੀ ਲੱਗਦਾ।
ਹੂੰ ਹੂੰ ਹੂੰ।